ਉਹ ਪਰਲੇ ਬੰਨੇ ਜਿਹੜਾ ਲੋਡਰ ਉਹਦਾ ਤਾਂ ਮੈਂ ਰੇਟ ਹੀ ਬੜਾ ਜ਼ਿਆਦਾ ਕੁੜੀਆ, ਉਹ ਜਿਹੜਾ ਨਵਾਂ ਹੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਦੋਸਤੋ, ਅੱਜ ਦਾ ਵਲੌਗ ਆਪਾਂ ਸ਼ੂਟ ਕਰਨ ਜਾ ਰਹੇ ਹਾਂ। ਘਰਿਆਲੇ ਕਿਸਾਨੀ ਮੇਲਾ ਲੱਗਣ ਜਾ ਰਿਹਾ ਹੈ, ਉੱਥੇ ਵੱਖੋ ਵੱਖ ਤਰ੍ਹਾਂ ਦੇ ਸੰਦ ਆਉਣੇ ਆ, ਬੇਲਰ, ਟਰਾਲੇ, ਪਲਾਓ, ਹੋਰ ਕਈ ਕਈ ਤਰ੍ਹਾਂ ਦੇ ਵੀ ਆਉਣਗੇ ਉੱਥੇ, ਪੇਟੀਆਂ ਵਾਲੇ ਲੈ ਕੇ ਆਉਣਗੇ। ਜੁੜੇ ਰਹੋ ਸਾਡੇ ਵਲੌਗ ਨਾਲ। ਆਓ ਵੇਖਦੇ ਹਾਂ, ਮਿਲਦੇ ਹਾਂ ਅੱਗੇ ਵਲੌਗ ਦੀ ਵੀਡੀਓ ਵਿੱਚ। ਧੰਨਵਾਦ। ਅੱਜ ਪਹੁੰਚ ਚੁੱਕੇ ਹਾਂ 47 farm palace 'ਚ। ਘਰਿਆਲਾ ਮੇਲਾ, ਘਰਿਆਲੇ ਮੇਲਾ ਲੱਗਾ 47 farm palace 'ਚ, ਕਿਸਾਨੀ ਮੇਲਾ। ਉਹ ਪਰਲੇ ਬੰਨੇ ਜਿਹੜਾ ਲੋਡਰ ਉਹਦਾ ਤਾਂ ਮੈਂ ਰੇਟ ਹੀ ਬੜਾ ਜ਼ਿਆਦਾ ਕੁੜੀਆ, ਉਹ ਜਿਹੜਾ ਨਵਾਂ ਹੀ। ਆਜੋ ਅੱਗੇ ਜਾਂਦੇ ਆ। ਬੀ ਬੂ ਸਾਰੇ ਬੀ ਆਂਦੇ ਇੱਥੇ ਦੇਣੇ ਵੀ ਨਾ। ਆਹੋ, ਉਹਦਾ ਬਣਾਉਣੇ ਵਲੌਗ। ਉਹ ਕੀ ਲੈ ਗਿਆ ਹੈ?
ਕੀ ਤਾਂ
ਹਾਂ, ਤੁਸੀਂ ਘੁੰਮ ਲਿਆ ਇੱਧਰ? ਘੁੰਮ ਲਿਆ ਜੇ? ਆਇਓ ਫਿਰ ਮੇਰੇ ਨਾਲ ਤੁਰਿਓ।
ਆਪਣੇ ਰੇਟ।
ਇੱਧਰ ਆ ਬੂਟੇ ਵੀ ਆ, ਬੂਟਿਆਂ ਦੀ ਪਨੀਰੀ।
ਫਲਾਂ ਦੇ ਬੂਟੇ, ਅਮਰੂਦਾਂ ਨੂੰ ਸੁੰਡੀ ਤੋਂ ਬਚਾਉਣ ਵਾਲੇ ਫਲਾਈ ਟ੍ਰੈਪ, ਮਸਾਲੇ ਵਾਲੇ ਬੂਟੇ, ਪਨੀਰੀਆਂ, ਫੁੱਲਾਂ ਦੀਆਂ ਪਨੀਰੀਆਂ।
ਕਿਵੇਂ ਆ? ਆਜਾ।
ਇਹ ਸ਼ਾਇਦ
ਦੂਸਰਾ ਆਟਾ ਤਾਂ ਬਹੁਤ ਵਧੀਆ ਹੁੰਦਾ ਵਾ। ਤੁਹਾਡੀ ਕਿਹੜੀ ਕੰਪਨੀ ਆ? ਆ ਇਸ਼ਤਿਹਾਰ ਦਿਖਾਈ ਇੱਕ।
ਸੋਨਾ ਮੋਤੀ ਆਟਾ।
ਆਰਗੈਨਿਕ। ਆਰਗੈਨਿਕ ਆਹ ਵਾ ਕੰਪਨੀ ਹੈ ਨਾ। ਆ ਇਸ਼ਤਿਹਾਰ ਮੈਨੂੰ ਦੇ ਦੇ, ਕਿਤੇ ਕੰਮ ਆਊਗਾ।
ਇਹ ਇੱਧਰ ਮਸਾਲੇ ਮਸੂਲੇ ਆ, ਚਾਰ।
ਅੰਬ, ਨਿੰਬੂ, ਮਿਰਚਾਂ, ਡੇਲਾ, ਕਰੇਲਾ, ਕਰੌਂਦਾ, ਅਦਰਕ, ਲਸਣ, ਚਟਨੀ ਅੰਬ ਦੀ, ਨਿੰਬੂ ਦੀ।
ਇਹ ਇੱਧਰ ਬੱਚਿਆਂ ਨੇ ਲਾਏ ਸਟਾਲ ਆਪਣੇ ਚਾਟ।
ਸੰਦ ਵੇਖਣ ਚੱਲੇ ਸੀ।
ਵਿਹਲਾ।
ਸੰਦ।
ਤ੍ਰਿਫਲਾ ਪਾਊਡਰ ਲੈ।
ਉਹ ਗਿਣ ਕੇ 15 ਬੂਟੇ ਲਾ ਲਓ। ਸਕੈਨਰ ਹੈਗਾ ਮਾਤਾ ਜੀ? ਸਕੈਨਰ ਹੈਗਾ।
ਇਹ
सब्जियां, साग, सलाद, पालक, मेथी, धनिया, बंद गोभी, जो मर्जी
ਮੁੰਡਾ ਕੱਟ ਕੇ ਵਿਖਾਓ ਗੋਭੀ।
ਬੰਦ ਗੋਭੀ ਆੜਨ ਲੱਗੀ ਇਹਦੇ ਗਾੜੀ।
लो। बंद गोभी,
ਨਹੀਂ ਨਹੀਂ, ਇਹ ਵਿਖਾਉਂਦਾ ਚੀਰ ਚੀਰ ਕੇ।
बंद गोभी कट लो आप इसी में।
ਵਿਖਾਉਂਦਾ ਚੀਰ ਚੀਰ ਕੇ।
ਉਹ ਮਸ਼ੀਨ 'ਚ ਲੈ ਲਈ ਮੰਮੀ, ਲੈ ਲਈ ਮੰਮੀ।
बंद गोभी कटनी है जी तो बंद गोभी प्लेट बाहर कर दोगे तो सब्जियां वास्ते मोटे पीस कर लो आप इसी में।
ਗੋਭੀ ਦੇਖ ਕੇ ਮੁੰਡਾ ਨੇਰੀ ਲਿਆਉਂਦਾ ਨਾ।
सब्जियां वास्ते मोटे मोटे पीस प्लेट ला के चलाओगे। सब्जियां चाउमीन, बर्गर, नूडल्स वास्ते, सब्जियां साग सलाद वास्ते तो इस तरह की चीज
ਬਹੁਤ ਵਧੀਆ।
ब्रिक बनाना है, पराठा, टिक्की, रोटी, समोसा वास्ते तो ब्रिक बनाओ आप इसी में।
रोटी पराठे टिक्की समोसे वास्ते। ਥੱਲੇ ਵਾਲੇ ਤੋਂ प्लेट बाहर कर दोगे तो सब्जियां काटोगे, मोटे पीस सब्जियां वास्ते ही कट करके देखोगे आप इसी में।
10 ਕਿਲੋ ਸਬਜ਼ੀ ਲੱਗ ਗਈ ਹੋਣੀ ਵਿਚਾਰਿਆਂ ਦੀ।
ये 200 रुपए का है, सब तो बढ़िया आइटम है ये। हाँ, सब्जियां काटो आप इसी में जी। ये वाला 200 रुपए का है जी और ये वाला 150 रुपए का है।
ਇਹ 200 ਦਾ ਪੀਸ ਆ, ਉਹ ਪੀਸ 150 ਦਾ, ਜਿਹੜਾ ਵੀਰ ਨੇ ਹੱਥ 'ਚ ਫੜਿਆ 150 ਦਾ ਪੀਸ।
दोनों का सेट लोगे, दोनों का तो 300 रुपए का, 300 रुपए का देंगे दोनों का सेट जी।
ਉਹਨਾਂ ਆਣਾ ਮਸ਼ੀਨ ਲਿਆਂਦੀ ਤੇ ਬੰਦ ਗੋਭੀ।
छिलण वास्ते।
ਅੰਦਰ ਤੇ ਬੜਾ।
ਹਾਂਜੀ ਵੀਰ ਜੀ, ਕਿੱਦਾਂ ਇਹਦਾ ਰਿਵਿਊ?
ਸੋਚ ਕੱਟਣ ਵਾਲਾ ਇਹਦਾ ਤੇ ਇਹ ਗਰਾ ਵੇ
ਆਹ
ਮਗਲੈਲ ਚੈੱਕ ਕਰੋ ਤੁਸੀਂ ਇਹਦਾ।
ਇਹਦਾ ਰਿਵਿਊ ਮਾੜਾ ਜਿਹਾ ਤੁਸੀਂ।
ਇਹ ਬਾਹਰੋਂ ਇੰਪੋਰਟ ਕਰਾਇਆ ਵਾ, ਇਹਦਾ 2 ਕਰੋੜ ਰੁਪਏ ਕੀਮਤ ਇਹਦੀ।
ਅੱਛਾ
ਇਹਦਾ ਬਹੁਤ ਮਹਿੰਗਾ ਵਾ ਇਹ।
ਅੱਛਾ ਵੀਰ ਜੀ, ਫੀਚਰ ਐਡਵਾਂਸ
ਇੱਧਰ ਪਹਿਲਾ ਟਰੈਕਟਰ ਆ ਇੱਥੇ ਲੋਡਰ।
ਫੀਚਰ।
ਇਹ ਫੀਚਰ ਆ ਵੇਖ ਤੂੰ, ਮੁੜ ਕੇ ਸਟਾਰਟ ਨਹੀਂ ਹੋਣਾ, ਮੁੜ ਕੇ ਇਹਨੇ ਇੱਥੇ ਰਹਿ ਜਾਣਾ ਵਾ।
ਆ ਵੇਖੋ ਵੀਰ ਜੀ, ਇੱਧਰ ਆਪਣੇ ਲੱਗੇ 4x4 ਆ। ਫੋਨ ਆਉਂਦਾ ਬਹੁਤ, ਕਿਹਦਾ ਹੁੰਦਾ?
ਹਾਂ ਹਾਂ, ਤੂੰ ਬਣਾ।
ਇਹ ਮਿੱਤਰੋ ਬੇਲਰ ਇੱਧਰ ਵੀ ਆਪਣੇ ਹੀ ਆ ਖਲੋਤੇ 4x4 Arjan. ਤੇ ਆ ਆਪਣੇ ਬੇਲਰ ਆ। ਇੱਧਰ ਨਿਊ ਹੋਲੈਂਡ 3630 ਤੇ ਹਾਲੈਂਡ 5620 4x4।
ਹੈਗਾ ਤਾਂ ਕੁਝ ਨਹੀਂ, ਫਟੇ ਹੀ ਆ ਚਾਰ।
ਤੇ ਬਾਕੀ ਇੱਧਰ ਵੀਰ ਜੀ ਸਾਰਾ ਸਬਜ਼ੀਆਂ ਸੁਬਜ਼ੀਆਂ ਦਾ ਬੀ ਵਗੈਰਾ, ਪ੍ਰੋਜੈਕਟਰ ਵਗੈਰਾ ਤਿਆਰ ਕੀਤੇ ਆ ਸਕੂਲ ਦੇ ਬੱਚਿਆਂ ਨੇ, ਉਹ ਵੀ ਸਾਰੇ ਇੱਧਰ ਹੀ ਆ। ਤੇ kisaan mela 47 ਫਾਰਮ ਪਿੰਡ ਘਰਿਆਲਾ ਵਿਖੇ।
ਆ ਸਾਡੇ ਹਰਮਨਪ੍ਰੀਤ ਹੋਣੀ, ਇਹ ਇੱਥੇ ਆਏ ਸੀ ਪਕੌੜਿਆਂ ਦੇ ਕਰਕੇ ਪਰ ਮਿਲੇ ਨਹੀਂ। ਆ ਡਰਾਈਵਰ ਆ ਚੋਟੀ ਦੇ ਸਾਡੇ, ਉਹ ਜਹਾਜ਼ ਦੇ।
ਇਹ ਬੇਲਰ ਦੀ ਕੀਮਤ ਵਾ 31 ਲੱਖ ਰੁਪਈਆ। ਆਹ ਟਰੈਕਟਰ ਦਾ ਤਾਂ ਤੁਹਾਨੂੰ ਰੇਟ ਦਾ ਪਤਾ ਹੀ ਆ।
ਆ ਇਹਦਾ ਮਿੱਤਰੋ ਤੁਹਾਨੂੰ ਪਤਾ ਹੀ ਆ ਰੇਟ ਦਾ, ਤੇ ਬੇਲਰ ਦਾ 31 ਲੱਖ ਰੁਪਈਆ ਰੇਟ ਆ।
ਹਾਂ, ਮੁੰਡਾ ਜਿੱਦ ਕਰਨ ਡਿਆ ਵਾ, ਰੱਟਾ ਪਾ ਕੇ ਬੈਠਾ ਘਰੇ, ਆਂਦਾ ਮੈਂ ਲੈਣਾ।
ਤੇ ਅੱਛਾ,
ਹੈਂ।
ਤੇ ਆ ਮਿੱਤਰੋ ਬੈਕ ਵਿਊ ਟਰੈਕਟਰਾਂ ਦਾ, ਇਹਨਾਂ 'ਚ ਨਵੇਂ ਫੀਚਰ ਆਏ ਆ ਸਾਰਿਆਂ 'ਚ। ਆਪ ਬੋਲੋ ਕੁਛ, ਤੁਹਾਨੂੰ ਤੇ ਪਤਾ ਇਹਨਾਂ ਬਾਰੇ, ਫੀਚਰ ਵਗੈਰਾ ਨਿਊ ਆਏ ਕਹਿੰਦੇ ਇਹਨਾਂ 'ਚ।
ਹਾਂ ਹਾਂ, ਇਹ ਆਹ ਏਜੰਸੀ ਹੁਣ ਡੇਕ ਲੱਗਾ ਲਗਾਇਆ ਮਿਲਦਾ ਆਪਾਂ ਨੂੰ।
ਅੱਛਾ, ਇਹਦੀ ਕੀਮਤ ਵਿੱਚੇ ਕੱਟ ਲੈਂਦੇ।
ਹਾਂ, ਇਹ ਫੀਚਰ ਆ ਗਿਆ ਇਹ ਵਿੱਚ ਹੀ।
ਅੱਛਾ ਅੱਛਾ, ਠੀਕ ਆ।
ਹਾਂ, ਇਹ ਵਿੱਚੇ ਲਾ ਕੇ ਦਿੰਦੇ ਆ।
ਇਹ 4x ਕਿੰਨਾ ਹੈ? 56 20
ਹਾਂ।
ਨਿਊ ਹਾਲੈਂਡ 4x4 56 20 ਮਿੱਤਰੋ। ਤੇ ਇੱਧਰ ਵੀ ਹਾਲੈਂਡ ਨਵਾਂ ਮਾਡਲ। ਤੇ ਇੱਧਰ ਬਾਕੀ ਪ੍ਰੋਗਰਾਮ ਸਾਰਾ ਬੂਟਿਆਂ ਦਾ। ਆਇਓ ਤੁਹਾਨੂੰ ਇਹ ਵੀ ਵਿਖਾਉਂਦੇ ਆ, ਜੁੜੇ ਰਹੋ ਬਸ ਵੀਡੀਓ ਦੇ ਨਾਲ। ਉਹ ਮਿੱਤਰੋ ਕਰੋ ਚੈੱਕ ਇੱਧਰ ਆ ਫਲਾਂ ਦੇ ਬੂਟੇ, ਫਲਾਂ ਦੇ ਬੂਟੇ ਆ ਸਾਰੇ।
ਫਲਾਂ ਦੇ ਬੂਟੇ।
ਇਹ ਫਲਾਂ ਦੇ ਬੂਟੇ ਨੇ ਸਾਰੇ ਹੀ। ਉਹ ਦੇਖੋ ਸਾਰੇ ਇੱਧਰ, ਇੱਧਰ ਵੀ ਪਨੀਰੀਆਂ ਵੀਰ ਜੀ ਮਿੱਤਰੋ, ਦਵਾਈਆਂ ਵਗੈਰਾ ਇੱਧਰ ਸਾਰੀਆਂ। ਤੇ ਆ ਇਹ welcome to, ਇਹ ਵੀ ਮਿੱਤਰੋ ਗਾਵਾਂ ਵਗੈਰਾ ਦਾ ਵਾ ਕੁਝ ਦਵਾਈਆਂ ਵਗੈਰਾ। ਆ ਵੀ ਨਰਸਰੀ ਮਿੱਤਰੋ, ਇਹ ਵੀ ਬੂਟਿਆਂ ਦੀ ਆ। ਤੇ ਸਫੈਦੇ ਵਗੈਰਾ ਪਏ ਆ, ਪਪੂਲਰ ਆ। ਤੇ ਆ ਹੋਮੋਪੈਥਿਕ ਦਵਾਈਆਂ ਗਾਵਾਂ ਦੀਆਂ, ਇਹ ਵੀ ਗਾਵਾਂ ਦੀਆਂ। ਸ਼ਹਿਦ ਮਿੱਤਰੋ ਵਧੀਆ ਇੰਪੋਰਟ ਹੋਏ ਸ਼ਹਿਦ ਇਹ। ਇੱਧਰ ਫੀਡ, ਕੈਟਲ ਫੀਡ। ਇੱਧਰ ਮਿੱਤਰੋ ਸ਼ਹਿਦ ਨੰਬਰ 4 ਤੇ ਸ਼ਹਿਦ ਆ, ਆ ਵੀ ਸ਼ਹਿਦ ਆ, ਆ ਬੀ ਏ।
ਅਚਾਰ ਏ। ਤੇ ਆਹ ਸਾਰੇ ਮਿੱਤਰੋ ਬੀ ਆ। ਇੱਧਰ ਵੀ ਪਾਪੜ ਵਗੈਰਾ ਮਿੱਤਰੋ ਸੁੱਕੇ ਸਾਰੇ। ਇਹ ਆ ਬੱਚਿਆਂ ਕੀ ਲੈ ਲਿਆ? ਇਹ ਬੱਚੇ ਕੀ ਦੱਸਿਓ ਮਾੜਾ ਜਿਹਾ ਰਿਵਿਊ।
ਪੌਦੇ ਲਾਉਣੇ ਪੌਦੇ।
ਅੱਛਾ, ਪੌਦੇ ਲਾਉਣ ਵਾਲਾ ਮਿੱਤਰਾਂ ਨੇ ਲੈ ਲਿਆ ਮਿੱਤਰੋ। ਵੇਖੋ ਕਰੋ ਚੈੱਕ, ਕੋਹ ਨਾ ਕੋਹ ਲੋਟੀ ਲਿਆ mela, ਹੋਰ ਬਾਕੀ ਕਹਿਣ ਦੀਆਂ ਗੱਲਾਂ, mela ਲੋਟ।
ਉਹ ਨਹੀਂ ਬੀੜੀ ਬਾਰੇ ਦੱਸਣ ਦੇ, ਬੀੜੀ ਨਾ ਪੀਓ।
ਆਇਓ ਇੱਧਰ। ਆ ਮਿੱਤਰੋ ਆਪਣਾ ਘਰਿਆਲਾ ਸਕੂਲ ਸੈਂਟ ਸੋਲਡਰ, ਮੁੰਡਿਆਂ ਪ੍ਰੋਜੈਕਟ ਤਿਆਰ ਕੀਤੇ ਵਧੀਆ।
ਕਿੱਦਾਂ ਵਰਤਾ?
ਡ੍ਰਿਪ farming, ਉੱਧਰ ਵੀ ਪ੍ਰੋਜੈਕਟ ਇਹਨਾਂ ਦਾ ਇੱਕ।
ਆਪਣੇ ਪਿੰਡ ਵਾਲਾ ਵਿਖਾ।
ਅਮਰਤ ਆਪਣੇ ਪਿੰਡ ਵਾਲਾ ਮੁੰਡਾ ਕਹਿੰਦੇ ਚੋਬਰ ਦੱਸਦਾ ਸਾਰੀਆਂ ਚੀਜ਼ਾਂ। ਆਇਓ ਵਿਖਾਉਂਦੇ ਅੱਗੇ ਪ੍ਰੋਜੈਕਟ ਤੁਹਾਨੂੰ। ਇੱਧਰ ਵੀ ਮਿੱਤਰੋ ਇਹ ਕੈਂਸਰ ਦਾ ਬਾਰੇ ਕੈਂਪ ਕੁੰਪ ਲਾਇਆ ਹੈ ਸਕੂਲ ਵਾਲਿਆਂ ਨੇ। ਤੇ ਇੱਧਰ ਹਰੀ ਸਿੰਘ ਨਲੂਏ ਨੇ, ਇੱਧਰ ਹਰੀ ਸਿੰਘ ਨਲੂਆ ਸਕੂਲ ਪਾਉਂਦੀਆਂ ਇਹ ਮੁੰਡਿਆਂ ਪ੍ਰੋਜੈਕਟ ਤਿਆਰ ਕੀਤਾ, ਬਹੁਤ ਵਧੀਆ ਸਿਰਾ ਕਰਾਈ ਮੁੰਡਿਆਂ ਨੇ। ਹਾਂ, ਸਾਡਾ ਪਾਰਸਪ੍ਰੀਤ ਕੀਪਾ ਕਿੱਥੇ ਕੀਪਾ?
ਆ ਵੇ ਆ ਉੱਥੇ ਖਲੋਤਾ।
ਤੇ ਆ ਸਾਰੇ ਆਪਣੀਆਂ ਸੱਜੀਆਂ ਖੱਬੀਆਂ ਬਾਹਾਂ, ਪੀਟਰ ਸਰਦਾਰ ਪੀਟਰਪ੍ਰੀਤ ਸਿੰਘ ਆ ਆਪਣੇ ਦੂਜੇ ਲਿਫਟਰ ਆ, ਬਹੁਤ ਵਧੀਆ ਲਿਫਟਰ ਕੁਲਦੀਪ ਸਿੰਘ ਲੀਬਰੋ ਤੇ ਪਾਰਸਪ੍ਰੀਤ ਸਿੰਘ SHO ਘਰਿਆਲਾ। ਪਾਣੀ ਪੂਣੀ ਬਣਾਉਣ ਤੇ ਐਕਸਟਰਾ ਤੇ ਰੱਖੇ ਆ ਸਾਰੇ ਹੀ। ਆ ਮਿੱਤਰੋ ਸਾਰੇ ਪ੍ਰੋਜੈਕਟ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਹੋਰ ਵੀ ਵਿਖਾਉਂਦੇ ਆ, ਮਿਲਦੇ ਆ। ਹਾਂਜੀ, ਤੇ ਆ ਮਿੱਤਰੋ ਗ੍ਰੀਨ ਵੈਲੀ ਨਰਸਰੀ, ਇੱਥੇ ਪੌਦੇ ਵੱਖ-ਵੱਖ ਕਿਸਮ ਦੇ ਬੂਟੇ, ਡਰੈਗਨ ਫਰੂਟ ਦੇ ਤੇ ਬਾਕੀ ਵੀ ਇਹਨਾਂ ਦੇ ਨਾਂ ਲਿਖੇ ਆ, ਪਪੀਤੇ ਵਗੈਰਾ ਦੇ, ਡਰੈਗਨ ਫਰੂਟ ਦੇ, ਆ ਲੈਮਨ ਦਾ, ਨਿੰਬੂ ਦੇ ਬੂਟੇ ਸਾਰੇ ਹੀ। ਆਹ ਸੇਬ ਦੇ ਬੂਟੇ ਆ। ਤੇ ਮਿੱਤਰੋ ਅੰਦਰ ਚੈੱਕ ਕਰੋ ਸਾਰਾ ਵਿਊ, ਬਹੁਤ mela ਭਰਿਆ ਹੈ।
ਲਓ ਮਿੱਤਰੋ, ਇੱਥੋਂ ਚੈੱਕ ਕਰੋ ਵਿਊ ਕਰਾਂ, mela ਬਹੁਤ ਭਰਿਆ ਆਪਣੇ 47 ਫਾਰਮ ਪਿੰਡ ਘਰਿਆਲਾ ਵਿਖੇ। ਤੇ ਵੱਖ-ਵੱਖ ਥਾਵਾਂ ਤੋਂ ਪ੍ਰੋਜੈਕਟ ਤਿਆਰ ਕੀਤੇ ਆ, ਆਏ ਹੋਏ ਆ। ਤੇ ਬੂਟੇ ਵਗੈਰਾ, ਸੰਦ ਵਗੈਰਾ ਵੀ ਆਏ ਹੋਏ ਆ, ਮਸ਼ੀਨਰੀਆਂ। ਤੇ ਬਾਕੀ ਤੁਸੀਂ ਜੁੜੇ ਰਹੋ ਵੀਡੀਓ ਨਾਲ, ਤੁਹਾਨੂੰ ਹੋਰ ਵੀ ਵਿਖਾਉਂਦੇ ਆ ਕੀ ਕੀ ਚੀਜ਼ਾਂ ਨੇ, ਕਿੱਦਾਂ ਸਾਰਾ ਦਾ ਸਿਸਟਮ ਆ। ਜੁੜੇ ਰਹੋ ਵੀਡੀਓ ਦੇ ਨਾਲ।
ਇਹ ਆਪਣੇ ਪਿੰਡ ਦਾ ਸਕੂਲ ਆ। ਮੈਂ ਵਿੱਚ ਆਉਂਗੀ ਤੇਰਾ।
ਤੂੰ ਵਿੱਚ ਇੱਥੇ ਹੋ।
ਕਈ ਕੈਂਸਰ ਦੀਆਂ ਬਿਮਾਰੀਆਂ ਜਾਂ ਹੋਰ ਭਿਆਨਕ ਬਿਮਾਰੀਆਂ ਹੁੰਦੀਆਂ ਪਈਆਂ। ਇਹ ਬਿਮਾਰੀਆਂ ਆਪਾਂ ਆਪਣੇ ਆਪ ਨੂੰ ਆਪ ਲਾਉਂਦੇ ਪਏ ਆ, ਮਤਲਬ ਕੋਈ ਨਹੀਂ ਆਪਾਂ ਲਾਉਂਦੇ ਆ। ਇਹਨਾਂ ਨੂੰ ਬਚਾਉ, ਆਪਾਂ ਆਪਣੇ ਆਪ ਨੂੰ ਬਚਾਉਣ ਲਈ, ਮਤਲਬ ਕਿ ਆਪਾਂ ਆਪ ਬਚਾਈਏ ਤੇ ਬਚਾਈਏ ਇਦਾਂ ਕਿ ਸੁਪਰ ਸੀਡਰ ਦੀ ਵਰਤੋਂ ਕਰੀਏ ਜਾਂ ਹੈਪੀ ਸੀਡਰ ਦੀ ਵਰਤੋਂ ਕਰੀਏ। ਤੇ ਕਈ ਵੀਰ ਮੇਰੇ ਕਹਿ ਕੇ ਗਏ ਆ ਕਿ ਹੈਪੀ ਸੀਡਰ ਨਾਲ ਕਣਕ ਨਹੀਂ ਉੱਗਦੀ।
ਲਓ ਮਿੱਤਰੋ, ਇਹ ਕਹਿੰਦੇ ਅੱਗਾਂ ਨਾ ਲਾਓ ਤੇ ਪਰਾਲੀ ਬਚਾਈਏ ਤੇ ਪ੍ਰਦੂਸ਼ਣ ਘੱਟ ਕਰੀਏ। ਆਓ ਤੁਹਾਨੂੰ ਮਿਲਦੇ ਹਾਂ ਹੋਰ ਪ੍ਰੋਜੈਕਟ ਵੱਲ, ਜੁੜੇ ਰਹੋ ਵੀਡੀਓ ਦੇ ਨਾਲ। ਇੱਧਰ ਮਿੱਤਰੋ ਸਬਜ਼ੀਆਂ ਵਗੈਰਾ ਕੱਟੀਆਂ ਜਾਂਦੀਆਂ ਸੌਖੇ ਤਰੀਕੇ ਨਾਲ, ਗੈਜਟਸ, ਸਬਜ਼ੀਆਂ ਦੇ ਗੈਜਟਸ ਵਗੈਰਾ ਇਹ ਯੂਜ਼ ਕਰਕੇ ਦੱਸਦੇ ਆ ਕਿੱਦਾਂ ਸੌਖੇ ਤਰੀਕੇ ਨਾਲ ਆਪਾਂ ਸਬਜ਼ੀਆਂ ਕੱਟ ਸਕਦੇ ਹਾਂ
मान लो बाथरूम में।
ਬਿਨਾਂ ਹੱਥ ਕੱਟੇ ਵਗੈਰਾ ਤੋਂ। ਕਈ ਵਾਰ ਚੀਜ਼ ਲੱਗ ਜਾਂਦੀ ਕਰਦ ਵਗੈਰਾ, ਬਹੁਤ ਹੀ ਸੌਖਾ ਤਰੀਕਾ ਦੱਸਦੇ ਵੀਰ। ਤੇ ਆਇਓ ਵਿਖਾਉਂਦੇ ਤੁਹਾਨੂੰ ਉੱਧਰ ਮਸ਼ੀਨਾਂ ਵਗੈਰਾ ਇਹਨਾਂ ਦੀ। ਆਇਸ਼ਾ ਸੇਲਸ, ਰਾਜਕੋਟ, ਗੁਜਰਾਤ।
दोनों पीछे है, दोनों ही चेक है। मेरा कहने का मतलब गिर गया तो टूटेगा नहीं, ठीक है भाई? डिग गया तो टूटने का खतरा नहीं भाई।
ਕਿੰਨੇ ਦਾ ਲਿਆ ਕੱਲਾ?
पा दो, चला दो।
ਕੱਲਾ 500 ਦਾ ਸਾਰੇ ਦਿੰਦੇ, ਤਿੰਨੇ ਚੀਜ਼ਾਂ ਦਾ 500 ਦਾ।
हाँ जी, नहीं कोई 6 भी आ भी दे देता, ये भी दे देता।
ਉਹ ਮਿੱਤਰੋ, ਇੱਦਾਂ ਸੌਖੇ ਤਰੀਕੇ ਨਾਲ ਸਬਜ਼ੀਆਂ ਕੱਟੀਆਂ ਜਾਂਦੀਆਂ ਇਹਨਾਂ ਨਾਲ, ਬਹੁਤ ਹੀ ਸੌਖਾ ਤਰੀਕਾ, ਕਈ ਕਈ ਪ੍ਰਕਾਰ ਦੀਆਂ ਚੀਜ਼ਾਂ ਨਿਕਲਦੀਆਂ ਇਹਨਾਂ ਨਾਲ।
एक ये वाली है, ये दो आइटम देखो जी, बहुत तगड़ी आइटम है। ये देखो जी, जैसे बनाना है आलू का चिप्स तो ये बनाओ जी, आलू का प्लेन वाला चिप्स बनाना है तो ये बनाओ जी प्लेन चिप्स। इस तरीके से डिजाइन चिप्स बनाना है तो ये बनाओ जी डिजाइन वाले चिप्स, डिजाइन वाले चिप्स। सलाद कटना है, प्याज की सलाद, खीरे की सलाद, मूली की सलाद का। हाँ जी हैगा हैगा सर। ये सलाद कटनी, सलाद काटो आप इसी में, कोई भी सलाद काटो जी
ਲਓ ਮਿੱਤਰੋ,
भाई साहब।
ਇੱਦਾਂ ਨਿਕਲਦਾ ਇਹ 'ਚੋਂ ਸਲਾਦ ਵਗੈਰਾ ਕੱਟਣ ਦਾ ਸੌਖਾ ਤਰੀਕਾ। ਮਿੱਤਰੋ, ਇਹ ਨਾਟਕ ਹੋ ਰਿਹਾ ਅੰਦਰ khetibadi agriculture ਵਾਲਿਆਂ ਵੱਲੋਂ।
ਓਏ ਜਾ ਵੇ ਜਾ, ਓਏ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਕੋਈ ਨਹੀਂ ਵੇਖਦਾ। ਉਹ ਤੁਸੀਂ ਸਾਰਾ ਦਿਨ ਖੇਤਾਂ ਦੇ ਵਿੱਚ ਉਹ ਝੋਨਾ ਲਾਉਣ ਲਈ ਮੋਟਰਾਂ ਛੱਡੀ ਰੱਖਦੇ ਜੇ ਤੇ ਮੈਂ ਇੱਥੇ।